ਐਂ ਲੱਗਦਾ ਕਿ ਪਹਿਲਾਂ ਪੰਜਾਬ ਤੇ ਫਿਰ ਪੰਜਾਬੀ ਇੰਡਸਟਰੀ, ਦੋਵਾਂ ਤੇ ਕੋਈ ਕਾਲ ਆ ਕੇ ਪੈ ਗਿਆ। ਪਹਿਲਾਂ ਪੰਜਾਬ ਦੇ ਮਾੜੇ ਹਾਲਾਤ ਤੇ ਹੁਣ ਪੰਜਾਬੀ ਇੰਡਸਟਰੀ ਦੇ ਵਿੱਚ ਲਗਾਤਾਰ ਦੇਹਾਂਤ ਹੋ ਰਹੇ ਹੈ। ਲਗਾਤਾਰ ਲੋਕਾਂ ਦੇ ਹਰਮਨ ਪਿਆਰੇ ਅਦਾਕਾਰ, ਲੋਕਾਂ ਦੇ ਹਰਮਨ ਪਿਆਰੇ ਸਿੰਗਰਸ, ਉਹਨਾਂ ਦੇ ਉੱਤੇ ਕੋਈ ਨਾ ਕੋਈ ਆਪਦਾ ਆ ਰਹੀ ਹੈ। ਇੱਕ ਹੋਰ ਦੁਖਦ ਖਬਰ, ਮਸ਼ਹੂਰ ਬਾਡੀ ਬਿਲਡਰ ਅਤੇ ਪੰਜਾਬੀ ਅਦਾਕਾਰ ਵਰਿੰਦਰ ਘੁੰਮਣ, ਲੰਘੇ ਦਿਨੀ ਉਹਨਾਂ ਦਾ ਦੇਹਾਂਤ ਹੋ ਗਿਆ। ਅਜੇ ਹਰ ਕੋਈ ਰਾਜਵੀਰ ਜਵੰਦਾ ਦੇ ਸੰਸਕਾਰ ਤੋਂ ਵਾਪਸ ਪਰਤ ਰਿਹਾ ਸੀ ਤੇ ਸ਼ਾਮ ਨੂੰ ਇਹ ਖਬਰ ਆ ਗਈ ਕਿ ਵਰਿੰਦਰ ਘੁੰਮਣ ਦਾ ਦੇਹਾਂਤ ਹੋ ਗਿਆ। ਵਰਿੰਦਰ ਘੁੰਮਣ ਉਸ ਵੇਲੇ ਅੰਮ੍ਰਿਤਸਰ ਦੇ ਵਿੱਚ ਸਨ। ਜਾਣਕਾਰੀ ਮੁਤਾਬਕ ਉਹਨਾਂ ਦਾ ਇੱਕ ਆਪਰੇਟ ਸੀ, ਜਿਸ ਆਪਰੇਟ ਦੌਰਾਨ ਉਹਨਾਂ ਨੂੰ ਕੁਝ ਮੈਡੀਕਲ ਪ੍ਰੋਬਲਮਸ ਆਈਆਂ ਔਰ ਉਹਨਾਂ ਪ੍ਰੋਬਲਮਸ ਦੇ ਚੱਲਦੇ ਹੀ ਵਰਿੰਦਰ ਘੁੰਮਣ ਦੀ ਮੌਤ ਹੋ ਗਈ ਹੈ। ਵਰਿੰਦਰ ਘੁੰਮਣ ਇੱਕ ਪ੍ਰੋਫੈਸ਼ਨਲ ਬਾਡੀ ਬਿਲਡਰ ਸਨ ਅਤੇ ਭਾਰਤ ਦੇ ਇੱਕਮਾਤਰ ਵੈਜੀਟੇਰੀਅਨ ਬਾਡੀ ਬਿਲਡਰਸ ਦੇ ਵਿੱਚੋਂ ਆਉਂਦੇ ਸਨ। ਇੱਥੋਂ ਤੱਕ ਕਿ ਵੱਡੇ ਕੰਪੀਟੀਸ਼ਨਸ ਵੀ ਉਹਨਾਂ ਨੇ ਲੜੇ ਔਰ ਉਹਨਾਂ ਦੇ ਵਿੱਚ ਜਿੱਤ ਵੀ ਹਾਸਲ ਕੀਤੀ, ਪੰਜਾਬ ਦਾ ਨਾਮ ਵੀ ਬਣਾਇਆ, ਖਾਸ ਤੌਰ ਦੇ ਉੱਤੇ ਆਪਣੇ ਜੱਦੀ ਸ਼ਹਿਰ ਜਲੰਧਰ ਦਾ ਨਾਮ ਰੌਸ਼ਨ ਕੀਤਾ। ਪਰ ਉਹ ਵਰਿੰਦਰ ਘੁੰਮਣ ਲੰਘੀ ਸ਼ਾਮ ਰੱਬ ਨੂੰ ਪਿਆਰੇ ਹੋ ਜਾਂਦੇ ਨੇ। ਦਰਅਸਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹਨਾਂ ਨੂੰ ਹਾਰਟ ਅਟੈਕ ਆਇਆ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ, ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਵਰਿੰਦਰ ਘੁੰਮਣ ਦੇ ਮੈਨੇਜਰ ਯਾਦਵਿੰਦਰ ਸਿੰਘ ਦੇ ਮੁਤਾਬਕ ਵਰਿੰਦਰ ਘੁੰਮਣ ਨੂੰ ਕਾਫੀ ਦੇਰ ਤੋਂ ਸ਼ੋਲਡਰ ਪੇਨ ਦੀ ਪ੍ਰੋਬਲਮ ਸੀ, ਮੋਢੇ ਦਾ ਦਰਦ ਸੀ ਅਤੇ ਉਸੇ ਦੇ ਚੱਲਦੇ ਉਹਨਾਂ ਨੇ ਇੱਕ ਪ੍ਰਾਈਵੇਟ ਹਸਪਤਾਲ ਜੋ ਕਿ ਅੰਮ੍ਰਿਤਸਰ ਦਾ ਹੈ, ਉੱਥੋਂ ਟਰੀਟਮੈਂਟ ਸ਼ੁਰੂ ਕਰਵਾਇਆ। ਵਰਿੰਦਰ ਘੁੰਮਣ ਦੇ ਰਿਸ਼ਤੇਦਾਰ ਅਮਨਜੋਤ ਸਿੰਘ ਘੁੰਮਣ ਦਾ ਵੀ ਇਹ ਕਹਿਣਾ ਹੈ ਕਿ ਇਲਾਜ ਦੌਰਾਨ, ਉਸ ਆਪਰੇਟ ਦੌਰਾਨ ਜਿਹੜਾ ਕਿ ਲੰਘੇ ਕੱਲ ਹੋਣਾ ਸੀ, ਉਦੋਂ ਵਰਿੰਦਰ ਘੁੰਮਣ ਨੂੰ ਹਾਰਟ ਅਟੈਕ ਆਇਆ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਇਕਤਾਲੀ ਸਾਲਾਂ ਦੇ ਵਰਿੰਦਰ ਘੁੰਮਣ ਉਹ ਸਲਮਾਨ ਖਾਨ ਦੀ ਫਿਲਮ ਟਾਈਗਰ ਥ੍ਰੀ ਦੇ ਵਿੱਚ ਕੰਮ ਕਰ ਚੁੱਕੇ ਹੈ ਵੀਹ ਸੌ ਤੇਈ ਦੇ ਵਿੱਚ ਅਤੇ ਹੋਰ ਵੀ ਹਿੰਦੀ ਫਿਲਮਸ ਜਿਵੇਂ ਕਿ ਰੋਅਰ, ਜੋ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਆਈ ਸੀ, ਉਹਦੇ ਵਿੱਚ ਵੀ ਉਹਨਾਂ ਨੇ ਆਪਣਾ ਕੰਮ ਕੀਤਾ, ਅਦਾਕਾਰੀ ਕੀਤੀ। ਦੋ ਹਜ਼ਾਰ ਉੱਨੀ ਦੀ ਫਿਲਮ ਮਰ ਜਾਵਾਂ ਦੇ ਵਿੱਚ ਵੀ ਉਹਨਾਂ ਨੇ ਅਦਾਕਾਰੀ ਕੀਤੀ ਅਤੇ ਪੰਜਾਬੀ ਫਿਲਮ ਕਬੱਡੀ ਵੰਸ ਅਗੇਨ, ਜਿਹੜੀ ਦੋ ਹਜ਼ਾਰ ਬਾਰਾਂ ਦੇ ਵਿੱਚ ਰਿਲੀਜ਼ ਹੁੰਦੀ ਹੈ, ਉਹਦੇ ਵਿੱਚ ਵੀ ਵਰਿੰਦਰ ਘੁੰਮਣ ਨੇ ਕੰਮ ਕੀਤਾ। ਵਰਿੰਦਰ ਘੁੰਮਣ ਦੀਆਂ ਉਪਲਬਧੀਆਂ ਬਾਰੇ ਦੱਸੀਏ ਤਾਂ ਉਹ ਛੇ ਫੁੱਟ ਦੋ ਇੰਚ ਦਾ ਗੱਭਰੂ ਜਵਾਨ, ਜਿਨੇ ਮਿਸਟਰ ਇੰਡੀਆ ਦਾ ਟਾਈਟਲ ਦੋ ਹਜ਼ਾਰ ਨੌਂ ਦੇ ਵਿੱਚ ਜਿੱਤਿਆ ਅਤੇ ਮਿਸਟਰ ਏਸ਼ੀਆ ਕੱਪ ਦੇ ਵਿੱਚ ਸੈਕੰਡ ਪੋਜੀਸ਼ਨ ਹੋਲਡ ਕੀਤੀ। ਗੁਰਦਾਸਪੁਰ ਦਾ ਰਹਿਣ ਵਾਲਾ ਵਰਿੰਦਰ ਘੁੰਮਣ ਜਲੰਧਰ ਦੇ ਵਿੱਚ ਪਲਿਆ ਬੜਿਆ ਅਤੇ ਇੱਕਮਾਤਰ ਵੈਜੀਟੇਰੀਅਨ ਬਾਡੀ ਬਿਲਡਰ ਦੇ ਨਾਂ ਨਾਲ ਜਾਣਿਆ ਜਾਣ ਵਾਲਾ ਵਰਿੰਦਰ ਘੁੰਮਣ ਹੁਣ ਸਾਡੇ ਵਿੱਚ ਨਹੀਂ ਰਿਹਾ। ਇੱਥੋਂ ਤੱਕ ਕਿ ਵੀਹ ਸੌ ਸਤਾਈ ਦੇ ਵਿੱਚ ਚੋਣਾਂ ਲੜਨ ਨੂੰ ਲੈ ਕੇ ਵੀ ਵਰਿੰਦਰ ਘੁੰਮਣ ਨੇ ਐਲਾਨ ਕੀਤਾ ਸੀ। ਪੋਲਿਟਿਕਸ ਦੇ ਵਿੱਚ ਪੈਰ ਧਰ ਰਿਹਾ ਸੀ ਵਰਿੰਦਰ ਘੁੰਮਣ ਔਰ ਹੁਣ ਉਸ ਦਾ ਇਹ ਕਦਮ, ਉਸ ਦੀਆਂ ਇਹ ਪੈੜਾਂ ਉਸੇ ਤਰ੍ਹਾਂ ਸੁੰਨੀਆਂ ਰਹਿ ਗਈਆਂ ਨੇ।